ਤੇ ਵਪਾਰੀਆਂ ਦੇ ਪਿੱਛੇ ਵਿੱਚ ਚੋਰਾ ਮਾਰਨ ਵਾਲਾ ਇੱਕ ਮਤਾ ਜਿਹਦੇ ਵਿੱਚ ਟੈਕਸਾਂ ਦੇ ਵਿੱਚ 10 ਤੋਂ 15 ਗੁਣਾ ਦਾ ਵਾਅਦਾ ਕੀਤਾ ਗਿਆ ਸੀਗਾ ਉਸ ਮਤੇ ਦੇ ਖਿਲਾਫ ਸਾਡੇ ਤੋਂ ਭਾਰਤੀ ਜਨਤਾ ਪਾਰਟੀ ਦੇ ਕੌਂਸਲਰਾਂ ਨੇ ਸਮੇਂ ਦੀ ਇੱਕ ਵਰਤੇ ਪ੍ਰਦਰਸ਼ਨ ਕੀਤਾ ਗਿਆ ਜਿਸ ਪ੍ਰਦਰਸ਼ਨ ਦੇ ਸਦਕਾ ਸਾਡੀ ਅੱਜ ਸੰਖਿਆਵਲ ਘੱਟ ਹੋਣ ਦੇ ਬਾਵਜੂਦ ਵੀ ਅਸੀਂ ਜਿਹੜਾ ਇਸ ਮਤੇ ਨੂੰ ਜਿਹੜਾ ਹੈ ਉਹ ਰੋਕਣ ਦੇ ਵਿੱਚ ਕਾਮਯਾਬ ਹੋਏ ਹਾਂ ਲੀਡਰ ਜੀ ਦਾ ਜੈੰਦਰ ਕੌਰ ਜੀ ਨੂੰ ਜਿਹੜੇ ਸਾਡੇ ਨਿਰਦੇਸ਼ ਸੀਗੇ ਉਹਨੂੰ ਪੂਰਾ ਕਰਦੇ ਹੋਏ ਅੱਜ ਅਸੀਂ ਆਪਣੇ ਸ਼ਹਿਰ ਦੇ ਹਰ ਵਰਗ ਨੇ ਚਾਹੇ ਵਪਾਰੀ ਨੇ ਚਾਹੇ ਕਰਮਚਾਰੀ ਹਰ ਵਰਗ ਦੇ ਨਾਲ ਸਾਡੀ ਪਾਰਟੀ ਦਾ ਪਾਰਟੀ ਤੇ ਉਹਨਾਂ ਦੇ ਜਿਹੜੇ ਨੁਮਾਇੰਦੇ ਆ ਪੜੇ ਆ ਬੜੇ ਪਾ ਕੇ ਬਿਲਕੁਲ ਪੈ ਜਿਹੜੇ ਵੀ ਇਹਨਾਂ ਜਿਹੜੇ ਇਹ ਧੱਕੇ ਕਰਕੇ ਢਾਣਾ ਚਾਹੁੰਦੇ ਸੀਗੇ ਹਾਈ ਕੋਰਟ ਨੇ ਆਰਡਰ ਕਰ ਦਿੱਤੇ ਕਿ ਕਿਸੇ ਦਾ ਨਹੀਂ ਰਹੇਗਾ ਉਹ ਹਾਈ ਕੋਰਟ ਝੂਠ ਬੋਲ ਰਹੀ ਹੈ ਇਹ ਬੱਚੇ ਸਾਰੇ 30 ਸਾਲ ਦਾ ਕੋਈ ਬੁੱਤਾ ਨਹੀਂ ਆਇਆ ਆ 38 ਸਾਲ ਜੀ ਇਹਨਾਂ ਨੂੰ ਕੋਈ ਬੁੱਤਾ ਬਹੁਤ ਹੀ ਸਤਕਾਰੀਓ ਪਟਿਆਲਾ ਵਸੀਓ ਅੱਜ ਅਸੀਂ ਭਾਰਤੀ ਜਨਤਾ ਪਾਰਟੀ ਦੇ ਸੂਬਾ ਆਗੂ ਸਾਰਾ ਮੈਨਸ ਜਿੱਥੇ ਸਾਡੀ ਮਿਊਂਸਪਲ ਕਾਰਪੋਰੇਸ਼ਨ ਪਟਿਆਲਾ ਦਾ ਜਨਰਲ ਹੌਸੀਂ ਉੱਥੇ ਅੱਜ ਦਿੱਤੇ ਵਪਾਰੀਆਂ ਦੇ ਪਿੱਛੇ ਦੇ ਵਿੱਚ ਚੂਰਾ ਮਾਰਨ ਵਾਲਾ ਇੱਕ ਮਤਾ ਜਿਹਦੇ ਵਿੱਚ ਟੈਕਸਾਂ ਦੇ ਵਿੱਚ 10 ਤੋਂ 15 ਗੁਣਾ ਦਾ ਵਾਧਾ ਕੀਤਾ ਗਿਆ ਸੀਗਾ ਉਸ ਮਤੇ ਦੇ ਖਿਲਾਫ ਸਾਡੇ ਤੋਂ ਭਾਰਤੀ ਜਨਤਾ ਪਾਰਟੀ ਦੇ ਕੌਂਸਲਰਾਂ ਨੇ ਸਮੁੰਦਰੀ ਸੋਤੇ ਪ੍ਰਦਰਸ਼ਨ ਕੀਤਾ ਗਿਆ ਜਿਸ ਪ੍ਰਦਰਸ਼ਨ ਦੇ ਸਦਕਾ ਸਾਡੀ ਅੱਜ ਸੰਖਿਆਵਲ ਘੱਟ ਹੋਣ ਦੇ ਬਾਵਜੂਦ ਵੀ ਅਸੀਂ ਜਿਹੜਾ ਇਸ ਮਤੇ ਨੂੰ ਜਿਹੜਾ ਹੈ ਉਹ ਰੋਕਣ ਦੇ ਵਿੱਚ ਕਾਮਯਾਬ ਹੋਏ ਹਾਂ ਇਹਦੇ ਲਈ ਮੈਂ ਪਟਿਆਲਾ ਦੇ ਸਾਰੇ ਹੀ ਵਪਾਰੀ ਭਾਈਆਂ ਨੂੰ ਵਧਾਈ ਦੇਣਾ ਚਾਹੁੰਦਾ ਕਿ ਅੱਜ ਜਿਹੜੀ ਤੁਹਾਡੀ ਆਵਾਜ਼ ਬਣ ਕੇ ਅਸੀਂ ਮਿਊਨਿਸਪਲ ਕਾਰਪੋਰੇਸ਼ਨ ਦੇ ਵਿੱਚ ਜਿਹੜੀ ਇਹ ਤੁਹਾਡੀ ਪਿੱਛੇ ਦੇ ਵਿੱਚ ਵੱਜਣ ਵਾਲਾ ਚੂਰਾ ਰੁਕੇ ਤਾਂ ਸਾਡੇ ਵੱਲੋਂ ਇਸ ਇਸ ਨੂੰ ਲੈ ਕੇ ਸਾਡੇ ਲੀਡਰ ਜੀ ਦਾ ਜਨਰਲ ਕੌਂਸਲ ਜੀ ਨੇ ਜਿਹੜੇ ਸਾਡੇ ਨਿਰਦੇਸ਼ ਸੀਗੇ ਉਹਨੂੰ ਪੂਰਾ ਕਰਦੇ ਹੋਏ ਅੱਜ ਅਸੀਂ ਆਪਣੇ ਸ਼ਹਿਰ ਦੇ ਹਰ ਵਰਗ ਦੇ ਚਾਹੇ ਵਪਾਰੀ ਨੇ ਚਾਹੇ ਉਹ ਕਰਮਚਾਰੀਆ ਹਰ ਵਰਗ ਦੇ ਨਾਲ ਸਭੀ 파ਟੀ ਤੇ ਉਹਨਾਂ ਦੇ ਜਿਹੜੇ ਨੁਮਾਇੰਦੇ ਆ ਗਏ